ਪੰਜਾਬ ਵਿੱਚ ਸਹਿਕਾਰੀ ਸਭਾਵਾਂ ਨੂੰ ਸਪਲਾਈ ਕੀਤੀ ਗਈ dap ਖਾਦ ਜਿਹੜੇ ਆ ਉਹਦੇ ਸੈਂਪਲ ਆ ਉਹ ਫੇਲ ਹੋ ਗਏ ਨੇ। ਇਹ ਸਪਲਾਈ ਲੋਕ ਸਭਾ ਚੋਣਾਂ ਦੇ ਚੋਣ ਜ਼ਾਬਤੇ ਦੇ ਦੌਰਾਨ ਜਿਹੜੀ ਆ ਉਹ ਕੀਤੀ ਗਈ ਸੀ। ਵਿਭਾਗ ਦੇ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਸੈਂਪਲ ਹੈ ਇਹ ਫੇਲ ਹੋਏ ਹਨ। ਜਿਹੜੀ ਕੰਪਨੀ ਦੇ ਖਾਦ ਦੇ ਨਮੂਨੇ ਫੇਲ ਹੋਏ ਨੇ, ਉਹ ਮਾਪਦੰਡਾਂ ਦੇ ਅਨੁਸਾਰ ਨਹੀਂ ਸਨ। ਖਾਦ ਦੀ ਵਿਕਰੀ ਜਿਹੜੀ ਆ ਉਹ ਬੰਦ ਕਰ ਦਿੱਤੀ ਗਈ ਹੈ। ਸਹਿਕਾਰੀ ਸਭਾਵਾਂ ਅਤੇ ਕੰਪਨੀ ਨੂੰ ਕਾਰਨ ਦੱਸੋ ਨੋਟਿਸ ਜਿਹੜੇ ਆ ਉਹ ਜਾਰੀ ਕਰ ਦਿੱਤੇ ਗਏ ਨੇ। ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਹੈ ਜਿਹੜੇ ਉਹ ਸੈਂਪਲ ਲਏ ਜਾ ਰਹੇ ਹਨ। ਸੂਬੇ ਦੇ ਵਿੱਚ ਅੱਜ ਤੋਂ ਝੋਨੇ ਦੀ ਜਿਹੜੀ ਬਿਜਾਈ ਆ ਉਹ ਸ਼ੁਰੂ ਹੋ ਰਹੀ ਆ। ਅਜਿਹੀ ਸਥਿਤੀ ਦੇ ਵਿੱਚ 1.15 ਲੱਖ ਮੀਟ੍ਰਿਕ ਟਨ DPA ਦੀ ਜਿਹੜੀ ਲੋੜ ਹੈ, ਜਦ ਕਿ 31 ਜੁਲਾਈ ਤੱਕ ਜਿਹੜੀ ਆ 16 ਲੱਖ ਮੀਟ੍ਰਿਕ ਟਨ ਯੂਰੀਆ ਖਾਦ ਦੀ ਜਿਹੜੀ ਲੋੜ ਹੈ। ਤੇ ਮਾਰਕਫੈਡ ਨੇ ਸਹਿਕਾਰੀ ਸਭਾਵਾਂ ਨੂੰ DPA ਖਾਦ ਇਹ ਮੋਹਾਲੀ ਵਿੱਚ ਭਾਰਤ ਐਗਰੋ ਪ੍ਰੋਡਕਟ ਕੰਪਨੀ ਵੱਲੋਂ ਸਪਲਾਈ ਜਿਹੜਾ ਉਹ ਕੀਤਾ ਗਿਆ ਸੀ। ਮੋਹਾਲੀ ਵਿੱਚ ਖਿਜ਼ਰਾਬਾਦ, ਮਾਛੀ ਕਲਾਂ ਅਤੇ ਗੰਨੋ ਮਾਜਰਾ ਦੀਆਂ ਸਹਿਕਾਰੀ ਸਭਾਵਾਂ ਅਤੇ ਦੋ ਸਟੋਰਾਂ ਤੋਂ ਖਾਦ ਦੇ ਜਿਹੜੇ ਆ ਉਹ ਸੈਂਪਲ ਲਏ ਗਏ। ਇਹਨਾਂ ਦੀ ਲੁਧਿਆਣਾ ਅਤੇ ਫਰੀਦਕੋਟ ਦੀਆਂ ਜਿਹੜੀਆਂ ਲੈਬਾਂ ਨੇ ਉਹਨਾਂ ਦੇ ਵਿੱਚ ਜਾਂਚ ਕੀਤੀ ਗਈ। DPA ਖਾਦ ਦੇ ਵਿੱਚ ਫਾਸਫੋਰਸ ਦੀ ਮਾਤਰਾ ਜਿਹੜੀ 46 ਫੀਸਦੀ ਤੱਕ ਜਿਹੜੀ ਹੋਣੀ ਚਾਹੀਦੀ ਸੀ, ਪਰ ਉਹ ਸਿਰਫ 20% ਤੱਕ ਹੀ ਜਿਹੜੀ ਆ ਉਹ ਨਿਕਲੀ ਹੈ। ਅਜਿਹੇ ਦੇ ਵਿੱਚ ਇਹ ਖਾਦ ਹੈ ਜਿਹੜੀ ਮਾਪਦੰਡਾਂ 'ਤੇ ਉਹ ਖਰੀ ਨਹੀਂ ਉਤਰੀ ਤੇ ਇਸ ਦੇ ਜਿਹੜੇ ਬੈਚ ਨੰਬਰ ਦਾ ਰਿਕਾਰਡ ਆ ਉਹ ਵੀ ਪੇਸ਼ ਕੀਤਾ ਗਿਆ ਹੈ। ਤੇ ਖੇਤੀਬਾੜੀ ਵਿਭਾਗ ਨੇ ਸੀਨੀਅਰ ਅਧਿਕਾਰੀ ਨੇ ਜਿਹੜੇ ਦੱਸਿਆ ਕਿ ਇਹ ਮਾਮਲਾ ਸਾਹਮਣੇ ਆਉਂਦੇ ਹੀ ਚਾਰ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਆ ਉਹ ਸੈਂਪਲ ਲਏ ਗਏ ਨੇ, ਉਸ ਦੀ ਰਿਪੋਰਟ ਜਿਹੜੀ ਉਹ ਸਹੀ ਪਾਈ ਗਈ ਹੈ। ਇਸ ਤੋਂ ਬਾਅਦ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜੀ ਵਿਕਰੀ ਤੇ ਕੋਈ ਰੋਕ ਨਹੀਂ ਲੱਗੀ।